ਕਰਿਓ ਭਾਜੀ ਨੂੰ ਫੋਨ, ਉਹਨੂੰ ਕਿਹਾ ਰੂਮ।
ਦੂਜਾ ਹੀ ਚੱਲਿਆ ਨਹੀਂ ਜਾਪਦਾ ਤੇ।
ਨਹੀਂ ਨਹੀਂ, ਚੱਲਿਆ ਏ। ਖਾਲੀ ਹੈ।
ਖਿੱਚ ਲੋ।
ਸਾਡਾ ਪਿੰਡ ਆਪਣਾ ਸਾਥ ਦਿੰਦਾ ਤੁਸੀਂ ਕਹੋਗੇ ਨਾ ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ, ਪਰ ਆਹੀ ਇਹ ਮੈਂ ਕਰਕੇ।
ਨਹੀਂ, ਉਹ ਤੇ ਪ੍ਰੋਪਰ ਹੋਏਗੀ, ਉਹ ਪ੍ਰੋਪਰ ਹੋਏਗੀ, ਉਹ ਤਾਂ ਪ੍ਰੋਪਰ ਹੋਏਗੀ। ਆਪਾਂ ਦੇਖੋ, ਮੈਂ ਤੇ ਨਾਲ ਹੀ ਇਸੇ ਕਦੀ ਚੁੰਗੀ ਤੇ ਸੀ, ਮੈਂ ਨਾਲ ਹੀ ਆ ਕੇ 2 ਮਿੰਟ ਚ ਆਪਣੀ ਦੇਖੋ ਪੁਲਿਸ ਪਹਿਲਾਂ ਖਲਾਈ ਦੀ ਸੀ, ਆਪਾਂ ਮੌਕੇ ਤੇ ਰੋਕੀ ਸੀ ਤੇ ਮੌਕੇ ਤੇ।
ਪੰਚਾਇਤ ਮੈਂਬਰ ਸਾਡੇ।
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਤੁਹਾਨੂੰ ਸਾਰੇ ਸਹਿਮਤ ਹਾਂ। ਤੇ ਇਹਨਾਂ ਨੂੰ ਆਪਾਂ ਹੁਣੇ ਹੀ ਲਿਆ ਕੇ ਕਰਦੇ ਹਾਂ, ਇਨਵੈਸਟੀਗੇਸ਼ਨ ਪੂਰੀ ਹੋਊਗੀ।
ਸਰ, ਕੋਈ ਸ਼ੱਕ ਨਹੀਂ ਰਹਿਣੀ।
ਨਹੀਂ, ਨਹੀਂ, ਸ਼ੱਕ ਦਾ ਮਤਲਬ
ਸਾਡਾ ਸਰਪੰਚ ਐਡਾ ਗੁੱਡ ਬੰਦਾ ਆ।
ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਸਾਰਾ ਕੁਝ ਪੂਰਾ ਪ੍ਰੋਪਰ ਹੋਊਗਾ।
ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਸੀਗੇ with alleged history of gun shot. ਉਹਦੇ 'ਚ ਪੰਜ ਮੇਲ ਸੀਗੇ, ਇੱਕ ਫੀਮੇਲ ਸੀਗੀ। ਤੇ ਇਹਨਾਂ 'ਚ ਜਿਹੜੇ ਟੋਟਲ ਜਿਹੜੇ 6 ਤੇ 6 ਪੇਸ਼ੈਂਟ ਹੀ ਰੈਫਰ ਕੀਤੇ ਗਏ ਨੇ ਗੁਰੂ ਨਾਨਕ ਦੇਵ ਅੰਮ੍ਰਿਤਸਰ ਵੱਲੋਂ ਰੈਫਰ ਕੀਤੇ ਪਏ ਨੇ। ਇਹ ਸਾਡੇ ਕੋਲ ਤਕਰੀਬਨ 1:45 ਵਜੇ ਤੋਂ ਪਹਿਲਾਂ ਪੇਸ਼ੈਂਟ ਆਇਆ ਸੀਗਾ। ਉਸ ਤੋਂ ਬਾਅਦ ਦੋ ਤਿੰਨ ਪੇਸ਼ੈਂਟ ਇਕੱਠੇ ਆਏ ਆ। ਫਿਰ ਉਸ ਤੋਂ ਬਾਅਦ ਥੋੜ੍ਹੇ ਟਾਈਮ ਤੱਕ 15-20 ਮਿੰਟ ਦੀ ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਉਂਦੇ ਰਹੇ ਨੇ, ਤਕਰੀਬਨ 2:30 ਵਜੇ ਤੱਕ। ਇਹ ਬੋਦੇ ਦੀ ਖੂਹੀ ਤੇ ਦੱਸਿਆ ਜਾ ਰਿਹਾ ਜੋ ਵੀ ਇਸ
ਕੰਡੀਸ਼ਨ ਉਹਨਾਂ ਦੇ ਵਿੱਚੋਂ ਕਿੰਨਿਆਂ ਦੀ ਕ੍ਰਿਟੀਕਲ ਸੀ, ਕਿੰਨਿਆਂ ਦੀ ਸਹੀ?
ਕੰਡੀਸ਼ਨ ਇਹ ਤਾਂ ਹਜੇ ਫਿਲਹਾਲ ਤਕਰੀਬਨ ਚਾਰ ਪੇਸ਼ੈਂਟਸ ਤਾਂ ਹੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ ਹੈ। ਛੇ ਚੋਂ ਜਿਹੜੇ ਚਾਰ ਪੇਸ਼ੈਂਟ ਸੀਗੇ।
ਭਾਜੀ, ਇੱਥੇ ਨਾ ਬਾਬਾ ਬੁੱਧੇ ਸ਼ਾਹ ਜੀ ਦਾ ਮੇਲਾ ਮਨਾਇਆ ਜਾ ਰਿਹਾ ਸੀ, ਸਾਲਾਨਾ ਮੇਲਾ ਸੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ। ਤੇ ਰਾਤ ਇੱਕ ਦੋ ਸਿੰਗਰ ਪਹਿਲੋਂ ਗਾ ਕੇ ਚੱਲ ਗਏ ਸੀ ਤੇ 1:30 ਕੁ ਵਜੇ ਦਾ ਟਾਈਮ ਸੀ ਤੇ 2-3 ਹਜ਼ਾਰ ਬੰਦਾ, ਸੰਗਤ ਸਾਰੀ ਬੈਠੀ ਸੀ ਤੇ ਮਤਲਬ ਸਿੰਗਰ ਗਾ ਰਹੇ ਸੀ ਤੇ ਸਾਰੇ ਆਪਣੀ ਮਸਤੀ ਨਾਲ ਮੇਲੇ ਦਾ ਆਨੰਦ ਮਾਣਨ ਡਏ ਸੀ ਜੀ। ਸਰ, ਪਿੱਛੇ ਆ ਕੇ ਇੱਥੇ ਸੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਸੀ, ਮਤਲਬ ਸ਼ੂਟਰ ਜਿੱਦਾਂ ਕਹਿ ਲਓ ਹੈ ਨਾ, ਮੂੰਹ ਮਾਂਹ ਬੰਨੇ ਉਹਨਾਂ ਨੇ, ਸਿਰ ਤੇ ਪਰਨੇ ਬੰਨੇ, ਮੂੰਹ ਬੰਨੇ ਸੀ ਜਾਂ ਮੂੰਹ ਢੱਕੇ ਸੀ ਤੇ ਉਹ ਸਾਫ਼ ਅਣਪਛਾਤੇ ਲੱਭਣ ਕਿ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ। ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ, ਹੈ ਨਾ। ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਸੀ ਪਿੰਡ ਦੇ, ਉਹਨਾਂ ਨੇ ਸਰਪੰਚ ਸਾਹਿਬ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ, ਬੰਦੇ ਮਾੜੇ ਆ, ਪਿਛਲੇ ਜਿਹੜੇ ਬੰਦੇ ਆਏ ਨਾ ਦੋ, ਉਹ ਉਹਨਾਂ ਜਦੋਂ ਪਿੱਛੋਂ ਆਏ, ਉਹਨਾਂ ਨੇ ਪਿਸਤੌਲ ਕੌਕ ਕੀਤੇ ਆ ਤੇ ਕਿਸੇ ਬੰਦਾ ਬਾਥਰੂਮ ਕਰਨ ਗਿਆ, ਉਹਨੇ ਵੇਖ ਲਿਆ, ਉਹਨੇ ਆ ਕੇ ਸਰਪੰਚ ਸਾਹਿਬ ਨੂੰ ਦੱਸਤਾ ਵੀ ਸਰਪੰਚ ਸਾਹਿਬ, ਇਹਨਾਂ ਕੋਲ ਬੰਦਿਆਂ ਕੋਲ ਪਿਸਤੌਲ ਆ ਜਿਹੜੇ ਪਿੱਛੇ ਦੋ ਆਏ ਆ।
ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ, ਕੌਣ ਜੇ, ਉਹਨਾਂ ਨੇ ਕੱਢ ਕੇ ਤੇ ਸਰਪੰਚ ਸਾਹਿਬ ਦੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਜਦੋਂ ਸਰਪੰਚ ਸਾਹਿਬ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਸਰਪੰਚ ਸਾਹਿਬ ਦੇ ਜਿਹੜੇ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ, ਗੋਲੀਆਂ ਵੱਜ ਗਈਆਂ, ਸਰਪੰਚ ਸਾਹਿਬ ਨੇ ਅੱਗੋਂ ਫਾਇਰ ਮਾਰੇ। ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਜ਼ਖਮੀ ਹੋ ਗਿਆ ਜੀ। ਜ਼ਖਮੀ ਹੋ ਕੇ ਭੱਜਣ ਲੱਗਾ, ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਲਈ। ਤੇ ਉਹ ਜੋ ਛਾਲ ਮਾਰੀ ਆ, ਉਹਨੇ ਥੱਲੋਂ ਉਹ ਬੰਦੇ ਦੇ ਵੀ ਵੱਖੀ 'ਚ ਦੋ ਤਿੰਨ ਗੋਲੀਆਂ ਮਾਰਤੀਆਂ। ਜਦੋਂ ਗੋਲੀ ਚੱਲੀ ਆ, ਪਹਿਲੋਂ ਬ੍ਰੈਸਟ ਵਾਲੇ ਪਿਸਤੌਲ ਸੀ ਉਹਨਾਂ ਕੋਲ ਸਰ, ਦੋਵਾਂ ਨੇ ਚਲਾਈ ਗੋਲੀ। ਜੋ ਗੋਲੀ ਚੱਲੀ ਆ, ਪਿੰਡ ਦੇ ਹੋਰ ਵੀ ਤਿੰਨ ਚਾਰ ਪੰਜ, ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ, ਜਿਨ੍ਹਾਂ ਚੋਂ ਦੋ ਤਿੰਨ ਜਣੇ ਜ਼ਿਆਦਾ ਸੀਰੀਅਸ ਵਾ ਤੇ ਬਾਕੀਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਵੱਜੀਆਂ।
ਸਰਪੰਚ ਸਾਹਿਬ ਦੀ ਕੀ ਹਾਲਤ?
ਸਰਪੰਚ ਸਾਹਿਬ ਵੀ ਸੀਰੀਅਸ ਆ ਜੀ। ਉਹ ਇੱਧਰ ਨੂੰ ਭੱਜ ਗਿਆ ਜੀ, ਪੈਦਲ ਇੱਧਰ ਨੂੰ ਭੱਜਾ ਜੀ।
ਪੈਦਲ ਆਏ?
ਅੱਗੋਂ ਅਸੀਂ ਰਸਤਾ ਰੋਕਿਆ ਸੀ, ਬਲੌਕ ਕੀਤਾ ਸੀ, ਇੱਧਰ ਨੂੰ ਭੱਜਾ। ਫਿਰ ਗੱਲ ਇਹ ਸੀ ਕਿ ਸੰਗਤ ਹੀ ਮਗਰ, ਅਸੀਂ ਨਾ ਭੱਜ ਸਕੇ ਸੰਗਤ ਕਰਕੇ, ਉਹ ਸੰਗਤ ਦੀ ਆੜ 'ਚ ਉਹ ਭੱਜ ਗਿਆ।
ਕਿੰਨੀਆਂ ਕੁ ਟੋਟਲ ਉਸ ਵੇਲੇ ਗੋਲੀਆਂ ਚੱਲੀਆਂ ਹੋਣ?
ਉਹਨਾਂ ਵੱਲੋਂ ਸਰ ਗੋਲੀਆਂ ਚੱਲੀਆਂ, ਕੋਈ 25-30 ਦੇ ਕਰੀਬ ਗੋਲੀਆਂ ਚੱਲੀਆਂ ਜੀ ਉਹਨਾਂ ਵੱਲੋਂ।
ਤੇ ਜੇ ਗੱਲ ਕੀਤੀ ਜਾਵੇ ਪਿੰਡ ਵਾਸੀਆਂ ਦੀ ਜਾਂ ਸਰਪੰਚ ਸਾਹਿਬ ਦੀ, ਤੇ ਪਿੰਡ ਵਾਸੀ, ਸਰਪੰਚ ਸਾਹਿਬ, ਕਿੰਨੇ ਮਤਲਬ ਲੋਕ ਜ਼ਖਮੀ ਨੇ ਟੋਟਲ ਦੇ?
ਪੰਜ ਬੰਦੇ ਜੀ,
ਤੇ ਇੱਕ ਗੈਂਗਸਟਰ ਜ਼ਖਮੀ?
ਇੱਕ ਗੈਂਗਸਟਰ ਜ਼ਖਮੀ ਹੈ।
ਪੁਲਿਸ ਆਈ ਮੌਕੇ?
ਪੁਲਿਸ ਬਾਅਦ ਚੋਂ ਆਈ ਹੈ ਜੀ, ਜਦੋਂ ਅਸੀਂ ਲੈ ਗਏ ਜ਼ਖਮੀ ਨੂੰ ਚੁੱਕ ਕੇ ਆਪਾਂ।
ਤੁਹਾਡੇ ਵੀ ਕਾਫੀ ਖੂਨ ਖਾਨ ਲੱਗਾ।
ਸਰ ਮੈਂ ਫਿਰ ਚੁੱਕ ਕੇ ਖੜਿਆ ਸਰਪੰਚ ਸਾਹਿਬ ਨੂੰ।
ਕੋਈ ਖੋਲ ਖਾਲ ਵੀ ਬਰਾਮਦ ਹੋਏ ਫਿਰ?
ਸਰ ਅਸੀਂ ਤੇ ਵੇਖੋ ਸਰਪੰਚ ਸਾਹਿਬ ਨੂੰ ਅਸੀਂ ਸਰ ਜਦੋਂ ਬੰਦੇ ਜ਼ਖਮੀ ਹੋਏ, ਅਸੀਂ ਜਾਨ ਬਚਾਉਣ ਲਈ ਮਿੰਟੋ ਮਿੰਟ ਹੀ ਚੁੱਕ ਕੇ ਦੋ ਤਿੰਨ ਬੰਦੇ ਜਿਹੜੇ ਅਸੀਂ ਬਟਾਲੇ ਲੈ ਗਏ ਆ, ਦੋ ਤਿੰਨ ਬੰਦੇ ਅਸੀਂ ਅੰਮ੍ਰਿਤਸਰ ਲੈ ਗਏ। ਇਸ ਟਾਈਮ ਜਿਹੜੇ ਸਾਰੇ ਬੰਦੇ, ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਅੰਮ੍ਰਿਤਸਰ ਦਾਖਲਾ।
ਪਤਾ ਲੱਗਾ ਕੋਈ ਕਿਉਂ ਆਏ, ਰੰਜਿਸ਼ ਕੀ ਸੀ?
ਪਤਾ ਨਹੀਂ ਸਰਪੰਚ ਸਾਹਿਬ ਨਾਲ ਕੋਈ ਰੰਜਿਸ਼ ਸੀ ਜੀ। ਭਾਜੀ ਇੱਥੇ ਨਾ ਬਾਬਾ ਬੁੱਧੇ ਸ਼ਾਹ ਦਾ ਮੇਲਾ ਮਨਾਇਆ ਜਾ ਰਿਹਾ ਸੀ, ਸਾਲਾਨਾ ਮੇਲਾ ਸੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ। ਤੇ ਰਾਤ ਇੱਕ ਦੋ ਸਿੰਗਰ ਪਹਿਲੋਂ ਗਾ ਕੇ ਚੱਲ ਗਏ ਸੀ ਤੇ 1:30 ਵਜੇ ਦਾ ਟਾਈਮ ਸੀ ਤੇ 2-3 ਹਜ਼ਾਰ ਬੰਦਾ, ਸੰਗਤ ਸਾਰੀ ਬੈਠੀ ਸੀ ਤੇ ਮਤਲਬ ਸਿੰਗਰ ਗਾ ਰਹੇ ਸੀ ਤੇ ਸਾਰੇ ਆਪਣੀ ਮਸਤੀ ਨਾਲ ਮੇਲੇ ਦਾ ਆਨੰਦ ਮਾਣਨ ਡਏ ਸੀ ਜੀ। ਸਰ ਪਿੱਛੇ ਆ ਕੇ ਇੱਥੇ ਸੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਸੀ, ਮਤਲਬ ਸ਼ੂਟਰ ਜਿੱਦਾਂ ਕਹਿ ਲਓ ਹੈ ਨਾ, ਮੂੰਹ ਮਾਂ ਬੰਨੇ ਉਹਨਾਂ ਨੇ, ਸਿਰ 'ਤੇ ਪਰਨੇ ਬੰਨੇ, ਮੂੰਹ ਬੰਨੇ ਸੀ ਜਾਂ ਮੂੰਹ ਢੱਕੇ ਸੀ ਤੇ ਉਹ ਸਾਫ਼ ਅਣਪਛਾਤੇ ਲੱਭਣ ਕਿ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ। ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ, ਹੈ ਨਾ। ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਸੀ ਪਿੰਡ ਦੇ, ਉਹਨਾਂ ਨੇ ਸਰਪੰਚ ਸਾਹਿਬ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ ਬੰਦੇ ਮਾੜੇ ਆ, ਪਿਛਲੇ ਜਿਹੜੇ ਬੰਦੇ ਆਏ ਨਾ ਦੋ, ਉਹ ਉਹਨਾਂ ਜਦੋਂ ਪਿੱਛੋਂ ਆਏ ਉਹਨਾਂ ਨੇ ਪਿਸਤੌਲ ਕੌਕ ਕੀਤੇ ਆ ਤੇ ਕਿਸੇ ਬੰਦਾ ਬਾਥਰੂਮ ਕਰਨ ਗਿਆ, ਉਹਨੇ ਵੇਖ ਲਿਆ, ਉਹਨੇ ਆ ਕੇ ਸਰਪੰਚ ਸਾਹਿਬ ਨੂੰ ਦੱਸਤਾ ਵੀ ਸਰਪੰਚ ਸਾਹਿਬ ਇਹਨਾਂ ਕੋਲ ਬੰਦਿਆਂ ਕੋਲ ਪਿਸਤੌਲ ਆ ਜਿਹੜੇ ਪਿੱਛੇ ਦੋ ਆਏ ਆ।
ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ, ਕੌਣ ਜੇ, ਉਹਨਾਂ ਨੇ ਕੱਢ ਕੇ ਤੇ ਸਰਪੰਚ ਸਾਹਿਬ ਦੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਜਦੋਂ ਸਰਪੰਚ ਸਾਹਿਬ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਸਰਪੰਚ ਸਾਹਿਬ ਦੇ ਜਿਹੜੇ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ, ਗੋਲੀਆਂ ਵੱਜ ਗਈਆਂ, ਸਰਪੰਚ ਸਾਹਿਬ ਨੇ ਅੱਗੋਂ ਫਾਇਰ ਮਾਰੇ। ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਜ਼ਖਮੀ ਹੋ ਗਿਆ ਜੀ। ਜ਼ਖਮੀ ਹੋ ਕੇ ਭੱਜਣ ਲੱਗਾ, ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਲਈ। ਤੇ ਉਹ ਜੋ ਛਾਲ ਮਾਰੀ ਆ, ਉਹਨੇ ਥੱਲੋਂ ਉਹ ਬੰਦੇ ਤੇ ਵੀ ਵੱਖੀ 'ਚ ਦੋ ਤਿੰਨ ਗੋਲੀਆਂ ਮਾਰਤੀਆਂ। ਜਦੋਂ ਗੋਲੀ ਚੱਲੀ ਆ, ਪਹਿਲੋਂ ਬ੍ਰੈਸਟ ਵਾਲੇ ਪਿਸਤੌਲ ਸੀ ਉਹਨਾਂ ਕੋਲ ਸਰ, ਦੋਵਾਂ ਜਣਿਆਂ ਨੇ ਚਲਾਈ ਗੋਲੀ। ਜੋ ਗੋਲੀ ਚੱਲੀ ਆ, ਪਿੰਡ ਦੇ ਹੋਰ ਵੀ ਤਿੰਨ ਚਾਰ ਪੰਜ, ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ, ਜਿਨ੍ਹਾਂ ਚੋਂ ਦੋ ਤਿੰਨ ਜਣੇ ਜ਼ਿਆਦਾ ਸੀਰੀਅਸ ਵਾ ਤੇ ਬਾਕੀਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਵੱਜੀਆਂ।
ਸਰਪੰਚ ਸਾਹਿਬ ਦੀ ਕੀ ਹਾਲਤ?
ਸਰਪੰਚ ਸਾਹਿਬ ਵੀ ਸੀਰੀਅਸ ਆ ਜੀ। ਉਹ ਇੱਧਰ ਨੂੰ ਭੱਜ ਗਿਆ ਜੀ।
ਪੈਦਲ ਆਏ?
ਪੈਦਲ ਇੱਧਰ ਨੂੰ ਭੱਜਾ ਜੀ। ਅੱਗੋਂ ਅਸੀਂ ਰਸਤਾ ਰੋਕਿਆ ਸੀ, ਬਲੌਕ ਕੀਤਾ ਸੀ, ਇੱਧਰ ਨੂੰ ਭੱਜਾ। ਫਿਰ ਗੱਲ ਇਹ ਸੀ ਕਿ ਸੰਗਤ ਹੀ ਮਗਰ, ਅਸੀਂ ਨਾ ਭੱਜ ਸਕੇ ਸੰਗਤ ਕਰਕੇ, ਉਹ ਸੰਗਤ ਦੀ ਆੜ 'ਚ ਉਹ ਭੱਜ ਗਿਆ ਜੀ।
ਕਿੰਨੀਆਂ ਕੁ ਟੋਟਲ ਉਸ ਵੇਲੇ ਗੋਲੀਆਂ ਚੱਲੀਆਂ ਉਹਨਾਂ?
ਉਹਨਾਂ ਵੱਲੋਂ ਸਰ ਗੋਲੀਆਂ ਚੱਲੀਆਂ, ਕੋਈ 25-30 ਦੇ ਕਰੀਬ ਗੋਲੀਆਂ ਚੱਲੀਆਂ ਜੀ ਉਹਨਾਂ ਵੱਲੋਂ।
ਤੇ ਜੇ ਗੱਲ ਕੀਤੀ ਜਾਵੇ ਪਿੰਡ ਵਾਸੀਆਂ ਦੀ ਜਾਂ ਸਰਪੰਚ ਸਾਹਿਬ ਦੀ, ਤੇ ਪਿੰਡ ਵਾਸੀ, ਸਰਪੰਚ ਸਾਹਿਬ, ਕਿੰਨੇ ਮਤਲਬ ਲੋਕ ਜ਼ਖਮੀ ਨੇ ਟੋਟਲ ਜੀ?
ਪੰਜ ਬੰਦੇ ਜੀ।
ਤੇ ਇੱਕ ਗੈਂਗਸਟਰ ਜ਼ਖਮੀ?
ਇੱਕ ਗੈਂਗਸਟਰ ਜ਼ਖਮੀ ਹੈ।
ਪੁਲਿਸ ਆਈ ਮੌਕੇ?
ਪੁਲਿਸ ਬਾਅਦ ਚੋਂ ਆਈ ਹੈ ਜੀ, ਜਦੋਂ ਅਸੀਂ ਲੈ ਗਏ ਜ਼ਖਮੀ ਨੂੰ ਚੁੱਕ ਕੇ ਆਪਾਂ।
ਤੁਹਾਡੇ ਵੀ ਕਾਫੀ ਖੂਨ ਖਾਨ ਲੱਗਾ।
ਸਰ, ਮੈਂ ਫਿਰ ਚੁੱਕ ਕੇ ਖੜਿਆ ਸਰਪੰਚ ਸਾਹਿਬ ਨੂੰ।
ਕੋਈ ਖੋਲ ਖਾਲ ਵੀ ਬਰਾਮਦ ਹੋਏ ਕੋਈ?
ਸਰ, ਅਸੀਂ ਤੇ ਵੇਖੋ ਸਰਪੰਚ ਸਾਹਿਬ ਨੂੰ ਅਸੀਂ ਸਰ ਜਦੋਂ ਬੰਦੇ ਜ਼ਖਮੀ ਹੋਏ, ਅਸੀਂ ਜਾਨ ਬਚਾਉਣ ਲਈ ਮਿੰਟੋ ਮਿੰਟ ਹੀ ਚੁੱਕ ਕੇ ਦੋ ਤਿੰਨ ਬੰਦੇ ਜਿਹੜੇ ਅਸੀਂ ਬਟਾਲੇ ਲੈ ਗਏ ਆ, ਦੋ ਤਿੰਨ ਬੰਦੇ ਅਸੀਂ ਅੰਮ੍ਰਿਤਸਰ ਲੈ ਗਏ। ਇਸ ਟਾਈਮ ਜਿਹੜੇ ਸਾਰੇ ਬੰਦੇ, ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਅੰਮ੍ਰਿਤਸਰ ਦਾਖਲਾ।
ਪਤਾ ਲੱਗਾ ਕੋਈ ਕਿਉਂ ਆਏ, ਰੰਜਿਸ਼ ਕੀ?
ਪਤਾ ਨਹੀਂ, ਸਰਪੰਚ ਸਾਹਿਬ ਨਾਲ ਕੋਈ ਰੰਜਿਸ਼ ਸੀ ਜੀ।
ਇਹ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ PCR ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਸ ਹੋਇਆ ਹੈ। ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬਾਊਂਸਰ ਉਹਨੇ ਨਾਂ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਆ ਕੋਈ, ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਵੀ। ਤੇ ਹੁਣ ਇਹਨਾਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।